ਅੱਜ ਜੋ ਡਿਸਕਸ ਕਰ ਰਹੇ ਨੇ, ਇਹਦੇ ਦੋ ਪਹਿਲੂ ਨੇ। ਪਹਿਲਾ ਪਹਿਲੂ ਤੇ ਹੈ ਕਿ ਸਹੁੰ ਚੁੱਕ ਸਮਾਗਮ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਉਲੰਘਣਾ, ਤੇ ਦੂਸਰਾ ਐਸਪੈਕਟ ਹੈ ਖਾਲਿਸਤਾਨ ਉੱਪਰ ਜਿਹੜੀਆਂ ਦੋ ਤਿੰਨ ਸਟੇਟਮੈਂਟਸ ਆਈਆਂ ਵਾ। ਪਹਿਲਾਂ ਆਪਾਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ। ਆਪਾਂ ਅੰਮ੍ਰਿਤਪਾਲ ਸਿੰਘ ਦੇ ਨਾਲ, ਉਹਨਾਂ ਦੇ ਵਿਚਾਰਾਂ ਦੇ ਨਾਲ, ਉਹਨਾਂ ਦੀਆਂ ਗਤੀਵਿਧੀਆਂ ਦੇ ਨਾਲ ਸਹਿਮਤ ਹੋਈਏ ਜਾਂ ਨਾ ਹੋਈਏ, ਲੇਕਿਨ ਇੱਕ ਗੱਲ ਬੜੀ ਕਲੀਅਰ ਹੈ ਕਿ ਉਹ ਖਡੂਰ ਸਾਹਿਬ ਤੋਂ ਜਿੱਤੇ ਨੇ, ਬਹੁਤ ਚੰਗੀ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਉਹਨਾਂ ਨੇ, ਔਰ ਜਿੱਤ ਕੇ ਉਹ ਖਡੂਰ ਸਾਹਿਬ ਦੇ ਮੈਂਬਰ ਪਾਰਲੀਮੈਂਟ ਬਣੇ ਨੇ। ਇਸੇ ਕਰਕੇ ਉਹਨਾਂ ਨੂੰ ਬਤੌਰ ਮੈਂਬਰ ਪਾਰਲੀਮੈਂਟ ਸਹੁੰ ਚੁੱਕਣ ਵਾਸਤੇ ਲਿਆਂਦਾ ਗਿਆ। ਜਿਸ ਤਰੀਕੇ ਨਾਲ ਸਹੁੰ ਚੁਕਾਈ ਉਹਨਾਂ ਨੂੰ, ਇਹ ਬਿਲਕੁਲ ਗਲਤ ਸੀ। ਮਨੁੱਖੀ ਅਧਿਕਾਰਾਂ ਦੀ ਉਲੰਘਣਾ ਤੇ ਹੈ ਹੀ ਸੀ, ਉਹਨਾਂ ਦੇ ਆਪਣੇ ਅਧਿਕਾਰਾਂ ਦੀ ਉਲੰਘਣਾ ਵੀ ਸੀ, ਔਰ ਮੇਰਾ ਖਿਆਲ ਹੈ ਇੱਕ ਮੈਂਬਰ ਪਾਰਲੀਮੈਂਟ ਜਿਹੜਾ ਵਾ ਉਹਦੀ ਵੀ ਇੱਕ ਤਰੀਕੇ ਨਾਲ ਤੋਹੀਨ ਆ। ਕੋਈ ਉਹ ਸੀਰੀਅਲ ਕਿਲਰ ਨਹੀਂ ਸੀ ਕਿ ਤੁਸੀਂ ਮੀਡੀਆ ਨੂੰ ਜਾਂ ਕੁਝ ਹੋਰ ਲੋਕਾਂ ਨੂੰ ਜਾਂ ਬਾਕੀ ਮੈਂਬਰ ਪਾਰਲੀਮੈਂਟ ਜਿਹੜੇ ਨੇ ਉਹਨਾਂ ਨੂੰ ਇਸ ਚੀਜ਼ ਦੀ ਭਿਣਕ ਵੀ ਨਾ ਲੱਗਣ ਦਿਓ, ਉਹ ਉੱਥੇ ਹਾਜ਼ਰ ਹੀ ਨਾ ਹੋ ਸਕਣ। ਜੇ ਕੋਈ ਹੋਰ ਮੈਂਬਰ ਪਾਰਲੀਮੈਂਟ ਚੈਂਬਰ ਦੇ ਵਿੱਚ ਜਾਣਾ ਚਾਹਵੇ ਤੇ ਮੇਰਾ ਖਿਆਲ ਆ ਉਹਨੂੰ ਕੀ ਇਤਰਾਜ਼, ਸਪੀਕਰ ਨੂੰ ਕੀ ਇਤਰਾਜ਼ ਹੋਣਾ ਚਾਹੀਦਾ ਵਾ। ਹੁਣੇ ਹੁਣੇ ਸੁਰਿੰਦਰਪਾਲ ਜਿਹੜੇ ਵਿਧਾਨ ਸਭਾ ਦੇ ਸੈਕਟਰੀ ਸਨ, ਉਹ ਵੀ ਸਾਡੇ ਨਾਲ ਫੇਸਬੁੱਕ ਤੇ ਜੁੜੇ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਦੌਰਾਨ ਕੋਈ ਇਹੋ ਜਿਹਾ ਕੋਈ ਮਸਲਾ ਤੁਹਾਡੇ ਸਾਹਮਣੇ ਆਇਆ? ਉਹਨਾਂ ਕਿਹਾ ਕਿ ਉਹਨਾਂ ਦੇ ਟਾਈਮ ਦੇ ਵਿੱਚ ਇਹੋ ਜਿਹਾ ਕੋਈ ਮਸਲਾ ਸਾਹਮਣੇ ਨਹੀਂ ਸੀ ਆਇਆ। ਖੈਰ, ਜਿਸ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਲਿਆਂਦਾ ਗਿਆ, ਜੇਲ੍ਹ ਚੋਂ ਲਿਆਂਦਾ ਗਿਆ, ਜਿਸ ਤਰੀਕੇ ਨਾਲ ਉਹਨੂੰ ਸਹੁੰ ਚੁਕਾਈ ਗਈ, ਬੰਦ ਗੱਡੀਆਂ ਦੇ ਵਿੱਚ ਕਾਲੇ ਸ਼ੀਸ਼ਿਆਂ ਦੇ ਨਾਲ ਉਹਨਾਂ ਨੂੰ ਇੱਕ ਥਾਂ ਤੋਂ ਦੂਜੇ ਥਾਂ ਲਿਜਾਇਆ ਗਿਆ, ਇੱਕ ਸੈਂਸ ਆਫ ਇੱਕ ਇੱਕ ਮਿਸਟੀਕ ਜਿਹੀ ਨਜ਼ਰ ਆਉਂਦੀ ਸੀ। ਬੜੇ ਰਹੱਸਮਈ ਤਰੀਕੇ ਦੇ ਨਾਲ ਇਹ ਸਭ ਕੁਝ ਕੀਤਾ ਗਿਆ। ਮੇਰਾ ਖਿਆਲ ਆ ਇਹਦੇ ਨਾਲ ਸ਼ਾਇਦ ਜੇ ਕੋਈ ਕੋਸ਼ਿਸ਼ ਸੀਗੀ ਕਿ ਅੰਮ੍ਰਿਤਪਾਲ ਨੂੰ ਨੀਵਾਂ ਦਿਖਾਇਆ ਜਾਵੇ, ਤੇ ਮੇਰਾ ਖਿਆਲ ਇਹਦੇ ਨਾਲ ਸ਼ਾਇਦ ਅੰਮ੍ਰਿਤਪਾਲ ਦੀ ਛਵੀ ਦੇ ਵਿੱਚ ਵਾਧਾ ਹੀ ਹੋਇਆ ਹੋਊਗਾ, ਕੋਈ ਘਾਟਾ ਨਹੀਂ ਹੋਇਆ ਹੋਣਾ। ਮੇਰਾ ਖਿਆਲ ਹੈ ਕਿ ਅੰਮ੍ਰਿਤਪਾਲ ਦੀ ਸਹੁੰ ਚੁੱਕ ਸਮਾਗਮ ਵੇਲੇ ਮੀਡੀਆ ਦਾ ਹੋਣਾ ਜ਼ਰੂਰੀ ਸੀ। ਅਸੀਂ ਅੱਜ ਸਰਬਜੀਤ ਸਿੰਘ ਖਾਲਸਾ ਦੇ ਸਹੁੰ ਚੁੱਕ ਸਮਾਗਮ ਨੂੰ ਸਿਰਫ ਇਸ ਕਰਕੇ ਦਿਖਾਇਆ, ਵੈਸੇ ਤੇ ਆਪਾਂ ਨੂੰ ਸਭ ਨੂੰ ਪਤਾ ਹੀ ਆ, ਆਪਾਂ ਮੀਡੀਆ ਤੇ ਵੀ ਟੀਵੀ ਤੇ ਵੀ ਵੇਖਦੇ ਰਹਿੰਦੇ ਹਾਂ ਵੀ ਸਹੁੰ ਚੁੱਕ ਸਮਾਗਮ ਦੇ ਵਿੱਚ ਐਗਜ਼ੈਕਟਲੀ ਕੀ ਕਿਹਾ ਜਾਂਦਾ ਵਾ, ਪਰ ਬੜਾ ਕਲੀਅਰ ਆ ਵੀ ਉੱਥੇ ਬੰਦਾ ਸੰਵਿਧਾਨ ਦੇ ਪ੍ਰਤੀ ਸਹੁੰ ਚੁੱਕਦਾ ਵਾ, ਮੁਲਕ ਦੀ ਅਖੰਡਤਾ ਏਕਤਾ ਦੇ ਪ੍ਰਤੀ ਵਚਨਬੱਧਤਾ ਦਿਖਾਉਂਦਾ ਵਾ। ਸੋ ਮੇਰਾ ਖਿਆਲ ਹੈ ਕਿ ਜਿਵੇਂ ਸਰਬਜੀਤ ਸਿੰਘ ਖਾਲਸਾ ਤੇ ਰਾਸ਼ਿਦ ਇੰਜੀਨੀਅਰ ਤੇ ਬਾਕੀ ਸਾਰਿਆਂ ਨੇ ਸਹੁੰ ਚੁੱਕੀ ਆ, ਸਰਬਜੀਤ ਸਿੰਘ ਖਾਲਸਾ, ਰਾਸ਼ਿਦ ਇੰਜੀਨੀਅਰ ਨੇ ਤੇ ਅੰਮ੍ਰਿਤਪਾਲ ਵਾਂਗੂ ਹੀ ਸਹੁੰ ਚੁੱਕੀ ਆ, ਇਹਨਾਂ ਦਾ ਸਹੁੰ ਚੁੱਕ ਸਮਾਗਮ ਵੀ ਮੇਰੇ ਖਿਆਲ ਮੀਡੀਆ ਤੇ ਦਿਖਾਉਣਾ ਚਾਹੀਦਾ ਸੀਗਾ। ਸ਼ਾਇਦ ਇਹਦੇ ਨਾਲ ਜਿਹੜੇ ਲੋਕੀ ਵੱਖਵਾਦ ਦੇ ਹਮਾਇਤੀ ਨੇ ਉਹਨਾਂ ਤੇ ਸ਼ਾਇਦ ਦਬਾਅ ਪੈਂਦਾ, ਔਰ ਇਹ ਜਦੋਂ ਵਾਇਰਲ ਹੋਣਾ ਸੀ ਔਰ ਜਦੋਂ ਕਿਸੇ ਨੇ ਵੱਖਵਾਦ ਦੀ ਗੱਲ ਕਰਨੀ ਸੀ ਤੇ ਲੋਕਾਂ ਨੇ ਕਹਿਣਾ ਸੀ ਦੇਖੋ ਤੁਸੀਂ ਆਪ ਤੇ ਸਹੁੰ ਖਾਧੀ ਹੈ, ਸੰਵਿਧਾਨ ਦੀ ਸਹੁੰ ਖਾਧੀ ਹੈ। ਸੋ ਇਸ ਕਰਕੇ ਮੇਰਾ ਖਿਆਲ ਆ ਕਿ ਇਹ ਜੇ ਦਿਖਾਇਆ ਜਾਂਦਾ ਤੇ ਜੋ ਜੋ ਰਾਸ਼ਿਦ ਇੰਜੀਨੀਅਰ ਨੇ ਜਿਵੇਂ ਸਹੁੰ ਚੁੱਕੀ ਆ ਜਾਂ ਜਿਵੇਂ ਅੰਮ੍ਰਿਤਪਾਲ ਨੇ ਸਹੁੰ ਚੁੱਕੀ ਆ, ਤੇ ਉਹ ਮੇਰੇ ਖਿਆਲ ਆ ਮੁਲਕ ਦੇ ਹਿੱਤ ਦੇ ਵਿੱਚ ਜਾਣਾ ਸੀ, ਮੁਲਕ ਦੇ ਲੋਕਾਂ ਦੇ ਹਿੱਤ ਦੇ ਵਿੱਚ ਜਾਣਾ ਸੀ, ਸਰਕਾਰ ਦੇ ਹਿੱਤ ਦੇ ਵਿੱਚ ਵੀ ਜਾਂਦਾ। ਸਾਡੇ ਸੰਵਿਧਾਨ ਦੇ ਵਿੱਚ ਇੱਕ ਬੜਾ ਇੰਪੋਰਟੈਂਟ ਚੈਪਟਰ ਆ ਜਿਹਨੂੰ ਅਸੀਂ ਕਹਿੰਦੇ ਆ ਕਿ ਬੇਸਿਕ ਸਟਰਕਚਰ ਦਾ ਹਿੱਸਾ ਵਾ, ਉਹ ਹੈ ਫੰਡਾਮੈਂਟਲ ਰਾਈਟਸ, ਜਿਹੜੇ ਸਾਡੇ ਮੁੱਖ ਬੇਸਿਕ ਅਧਿਕਾਰ ਨੇ, ਮੁੱਢਲੇ ਅਧਿਕਾਰ ਨੇ। ਉਹਨਾਂ ਦੇ ਵਿੱਚ right to speech, right to privacy, fundamental rights, right to expression, ਇਹ ਸਭ ਕੁਝ ਉਹਦੇ ਵਿੱਚ ਦਰਜ ਹੈ। ਸੋ ਮੇਰਾ ਖਿਆਲ ਆ ਕਿ ਇਹ ਹਰ ਬੰਦੇ ਵਾਸਤੇ ਇਹ ਫੰਡਾਮੈਂਟਲ ਰਾਈਟਸ ਨੇ ਔਰ ਐਮਪੀ ਤੇ ਐਮਐਲਏ ਵਾਸਤੇ ਤੇ ਹੈ ਹੀ ਹੈ ਹੀ ਨੇ। ਸੋ ਇਸ ਕਰਕੇ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਇਸ ਤਰੀਕੇ ਨਾਲ ਸਹੁੰ ਚੁਕਾਉਣੀ ਜਿਹੜੀ ਆ, ਉਹ ਮੇਰੇ ਹਿਸਾਬ ਦੇ ਨਾਲ ਬਿਲਕੁਲ ਗਲਤ ਸੀ। ਇਸ ਤੋਂ ਇਲਾਵਾ ਜਿਹੜਾ ਦੂਸਰਾ ਮਸਲਾ ਵਾ ਖਾਲਿਸਤਾਨ ਦਾ, ਮੇਰਾ ਆਪਣਾ ਮੰਨਣਾ ਵਾ ਕਿ ਉਹ ਇੱਕ ਨਾਨ ਇਸ਼ੂ ਬਣ ਗਿਆ ਵਾ। ਉਹਦੇ ਤੇ ਸਟੇਟਮੈਂਟ ਦੇਣੀ, ਕੋਈ ਕਿਸੇ ਨੇ ਕਹਿਣਾ ਜੀ ਮੈਂ ਸੁਪਨਾ ਲੈ ਸਕਦਾ ਤਾਂ ਬਿਲਕੁਲ ਸੁਪਨਾ ਲੈ ਸਕਦੇ ਜੀ, ਤੁਸੀਂ ਕਿਸੇ ਚੀਜ਼ ਦਾ ਵੀ ਸੁਪਨਾ ਲੈ ਸਕਦੇ, ਸੁਪਨੇ ਤੇ ਕੋਈ ਰੋਕ ਹੀ ਨਹੀਂ ਹੁੰਦੀ, ਆਪਾਂ ਨੂੰ ਸਭ ਨੂੰ ਪਤਾ ਹੀ ਆ। ਲੇਕਿਨ ਜੇ ਤੁਸੀਂ ਸੰਵਿਧਾਨ ਦੇ ਪ੍ਰਤੀ ਵਚਨਬੱਧਤਾ ਰੱਖ ਕੇ ਚੋਣ ਲੜਦੇ ਜੇ, ਸੰਵਿਧਾਨ ਦੇ ਪ੍ਰਤੀ ਤੁਸੀਂ ਸਹੁੰ ਚੁੱਕਦੇ ਜੇ, ਤੇ ਮੇਰਾ ਖਿਆਲ ਆ ਬਾਕੀ ਇਸ਼ੂ ਜਿਹੜਾ ਵਾ ਇੱਕ ਨਾਨ ਇਸ਼ੂ ਬਣ ਜਾਂਦਾ ਵਾ। ਔਰ ਸੁਪਰੀਮ ਕੋਰਟ ਨੇ ਬੜੀ ਕਲੀਅਰਲੀ ਕਿਹਾ ਹੋਇਆ ਵਾ ਕਿ ਸਿਰਫ ਇੱਕ ਕਿਸੇ ਵੱਖਵਾਦ ਦੀ ਗੱਲ ਕਰਨੀ, ਤੁਸੀਂ ਹਿੰਦੂ ਰਾਸ਼ਟਰ ਦੀ ਗੱਲ ਕਰੋ, ਸਿੱਖ ਰਾਸ਼ਟਰ ਦੀ ਗੱਲ ਕਰੋ ਜਾਂ ਕਿਸੇ ਹੋਰ ਸਥਾਨ ਦੀ ਜਾਂ ਰਾਸ਼ਟਰ ਦੀ ਗੱਲ ਕਰੋ, ਉਹ ਕੋਈ ਜੁਰਮ ਨਹੀਂ ਹੈ। ਜੇ ਉਹਦੇ ਲਈ ਤੁਸੀਂ ਹਿੰਸਕ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਂਦੇ ਜੇ, ਉਹ ਜੁਰਮ ਹੈ। ਸੋ ਮੇਰਾ ਖਿਆਲ ਹੈ ਕਿ ਜਿਹੜੇ ਲੋਕ ਵੀ ਪ੍ਰੀਵੈਂਟਿਵ ਡਿਟੈਂਸ਼ਨ ਥੱਲੇ ਬੰਦ ਨੇ, ਜੇ ਉਹਨਾਂ ਤੇ ਹੋਰ ਕੇਸ ਨੇ, ਉਹ ਕੇਸ ਚਲਾਉਣੇ ਚਾਹੀਦੇ ਆ। ਜੇ ਉਹਨਾਂ ਨੂੰ ਸਜ਼ਾ ਹੁੰਦੀ ਹੈ ਤਾਂ ਸਜ਼ਾ ਭੁਗਤਣਗੇ ਉਹ। ਜੇ ਜੇ ਦੋ ਸਾਲ ਤੋਂ ਵੱਧ ਸਜ਼ਾ ਹੋ ਜੂਗੀ ਤੇ ਆਬਵੀਅਸਲੀ ਡਿਸਕੁਆਲੀਫਾਈ ਹੋ ਜਾਣਗੇ। ਜੇ ਦੋ ਸਾਲ ਤੋਂ ਘੱਟ ਸਜ਼ਾ ਹੋਊ ਤੇ ਆਪਣੇ ਉਹ ਸਜ਼ਾ ਕੱਟ ਕੇ ਦੁਬਾਰਾ ਆਪਣੀ ਆਪਣੀ ਉਹ ਜ਼ਿੰਮੇਵਾਰੀ ਨਿਭਾ ਸਕਦੇ ਨੇ। ਸੋ ਮੇਰਾ ਖਿਆਲ ਆ ਕਿ ਉਹਨਾਂ ਨੂੰ ਆਪਣੀ ਸੰਵਿਧਾਨ ਪ੍ਰਤੀ, ਆਪਣੇ ਹਲਕੇ ਪ੍ਰਤੀ ਜ਼ਿੰਮੇਵਾਰੀ ਨਿਭਾਉਣ ਦਾ ਮੌਕਾ ਦੇਣਾ ਚਾਹੀਦਾ ਵਾ। ਬਾਕੀ ਦੇਖਦੇ ਹਾਂ ਕਿ ਇਸ ਉੱਪਰ ਜਿਹੜੇ ਅੰਮ੍ਰਿਤਪਾਲ ਦੇ ਵਕੀਲ ਨੇ ਉਹ ਇਸ ਮਸਲੇ ਨੂੰ ਕਿਵੇਂ ਚੁੱਕਦੇ ਨੇ, ਉਹ ਸੁਪਰੀਮ ਕੋਰਟ ਕੋਲ ਜਾਂਦੇ ਆ, ਹਾਈ ਕੋਰਟ ਕੋਲ ਜਾਂਦੇ ਆ, ਔਰ ਫਾਈਨਲੀ ਫੈਸਲਾ ਇਹਦੇ ਤੇ ਸਰਕਾਰ ਇਹਦੇ ਤੇ ਕੀ ਫੈਸਲਾ ਲੈਂਦੀ ਹੈ।